ਮੈਂ ਹਰਵਿੰਦਰ ਸਿੰਘ, ਫੂਡ ਸੇਫਟੀ ਅਫਸਰ, ਫਰੀਦਕੋਟ ਤੋਂ। ਅੱਜ ਸਾਨੂੰ ਕੋਟਕਪੂਰੇ ਤੇ ਪੁਲਿਸ ਵਿਭਾਗ ਦੇ ਕੋਈ ਗੱਡੀ ਰੋਕ ਕੇ ਆਪਾਂ ਚੈਕਿੰਗ ਕਰ ਰਹੇ ਸੀਗੇ। ਉਹਦੇ ਵਿੱਚ ਗੱਡੀ 'ਚ ਪਨੀਰ ਤੇ ਆਪਣੇ ਕੁਝ ਫੂਡ ਪ੍ਰੋਡਕਟ ਪਾਏ ਗਏ, ਦਹੀਂ ਹੋ ਗਿਆ, ਪਨੀਰ ਹੋ ਗਿਆ, ਜਿਹਦਾ ਅਸੀਂ ਸੈਂਪਲ ਲੈ ਰਹੇ ਹਾਂ। ਲਗਭਗ 70 ਕਿੱਲੋ ਦੇ ਆਸ-ਪਾਸ ਪਨੀਰ ਸੀਗਾ ਤੇ 30 ਕਿੱਲੋ ਦੇ ਆਸ-ਪਾਸ ਦਹੀਂ ਇਹਦੇ ਵਿੱਚ, ਜਿਹਦਾ ਸੈਂਪਲ ਲੈ ਕੇ ਆਪਣੇ ਟੈਸਟਿੰਗ ਲਈ ਫੂਡ ਸੇਫਟੀ ਲੈਬ ਖਰੜ ਲਈ ਭੇਜ ਦਿੱਤਾ ਜਾਏਗਾ। ਜੋ ਉਹਦੇ ਤੇ ਰਿਪੋਰਟ ਆਊਗੀ, ਉਸ ਤੇ ਬਣਦੀ ਕਾਰਵਾਈ ਫੂਡ ਸੇਫਟੀ ਐਕਟ 2006 ਦੇ ਤਹਿਤ ਕਰ ਦਿੱਤੀ ਜਾਊਗੀ।
ਤੁਹਾਨੂੰ ਕੀ ਲੱਗਦਾ ਜੀ, ਕਿਸ ਤਰ੍ਹਾਂ ਦਾ ਵੀ ਇਹ ਲੱਗਦਾ ਵੀ ਇਹ ਪਨੀਰ ਹੋਏਗਾ ਇੱਦਾਂ?
ਦੇਖੋ ਜੀ, ਸ਼ੱਕ ਦੇ ਆਧਾਰ ਤੇ ਅਸੀਂ ਸੈਂਪਲ ਲੈ ਲਿਆ। ਬਾਕੀ ਜੋ ਵੀ ਅਸੀਂ ਰਿਪੋਰਟ ਫੂਡ ਐਨਾਲਿਸਟ ਖਰੜ ਵੱਲੋਂ ਆਊਗੀ, ਉਹਦੇ ਆਧਾਰ ਤੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇ ਦੇ ਦਿਆਂਗੇ। ਜੇ ਸੈਂਪਲ ਫੇਲ ਪਾਇਆ ਜਾਂਦਾ ਤਾਂ ਇਹਨੂੰ ਬਣਦੀ ਕਾਰਵਾਈ ਜੋ ਕੋਰਟ ਵਿੱਚ ਕੇਸ ਕਰ ਦਿੱਤਾ ਜਾਊਗਾ, ਲਗਾ ਦਿੱਤਾ ਜਾਊਗਾ। ਜੇ ਫੇਲ ਆਉਂਦਾ ਤਾਂ ਉਹਦੇ ਤੇ ਕੇਸ ਬਣਦੀ ਕਾਰਵਾਈ ਫੂਡ ਸੇਫਟੀ ਐਕਟ ਦੇ ਤਹਿਤ ਹੀ ਅਸੀਂ ਕਰ ਸਕਦੇ ਹਾਂ।
ਦੇਖੋ, ਪੰਜਾਬ ਸਰਕਾਰ, ਖਾਸ ਕਰਕੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਹੋਰਾਂ ਦੀ ਜਿਹੜੀ ਤਵੱਜੋ ਹੈ ਔਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਤਵੱਜੋ ਹੈ, ਉਹ ਆਮ ਲੋਕਾਂ ਤੇ, ਆਮ ਘਰਾਂ ਤੇ, ਉਹਨਾਂ ਦੇ ਬੱਚਿਆਂ ਲਈ ਬਹੁਤ ਜ਼ਿਆਦਾ ਸੰਵੇਦਨਸ਼ੀਲ ਨੇ, ਇੰਨੀ ਜ਼ਿਆਦਾ ਤਵੱਜੋ ਦੇ ਰਹੇ ਨੇ। ਔਰ ਪਿਛਲੇ ਸਮੇਂ 'ਚ ਵਿਧਾਨ ਸਭਾ ਦੇ ਵਿੱਚ ਵੀ ਗੱਲ ਹੋਈ ਸੀ ਔਰ ਹੋਰ ਵੀ ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਹੋਈ ਕਿ ਜਿਹੜਾ ਦੁੱਧ ਔਰ ਦੁੱਧ ਤੋਂ ਬਣੀਆਂ ਹੋਈਆਂ ਖਾਣ ਦੀਆਂ ਚੀਜ਼ਾਂ ਜਿਹੜੀਆਂ, ਉਹਨਾਂ ਦੀ ਭਰੋਸੇਯੋਗਤਾ ਦੇ ਵਿੱਚ ਸ਼ੱਕ ਹੈ। ਉਸ ਮਨਸ਼ੇ ਨੂੰ ਅੱਗੇ ਲੈ ਕੇ, ਉਸ ਸੋਚ ਨੂੰ ਅੱਗੇ ਲੈ ਕੇ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਵੱਲੋਂ ਪਿਛਲੇ 2 ਮਹੀਨਿਆਂ ਤੋਂ ਇੱਕ ਕੈਂਪੇਨ ਚਲਾਈ ਗਈ ਸੀ, ਜਿਹਦੇ ਤਹਿਤ ਸਾਡੇ ਦੁੱਧ ਦਾ ਕੰਮ ਕਰਨ ਵਾਲੇ, ਦੁੱਧ ਤੋਂ ਬਣੀਆਂ ਚੀਜ਼ਾਂ ਬਣਾਉਣ ਵਾਲੇ ਡੇਅਰੀ ਮਾਲਕ, ਦੁੱਧ ਦੀ ਸਪਲਾਈ ਕਰਨ ਵਾਲੇ, ਦੁੱਧ ਦੀ ਪੈਦਾਵਾਰ ਕਰਨ ਵਾਲੇ ਲੋਕ ਵੀ ਬੜੇ ਉਤਸ਼ਾਹਿਤ ਹੋਏ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ 2 ਨੰਬਰ ਦਾ ਜਿਹੜਾ ਜਾਂ ਸਪੂਰੀਅਸ ਜਿਹੜੇ ਮਿਲਕ ਪ੍ਰੋਡਕਟਸ ਹੈ ਜਾਂ ਅਡਲਟਰੇਟਡ ਮਿਲਕ ਪ੍ਰੋਡਕਟਸ ਹੈ, ਉਹ ਸਾਡੇ ਬੱਚਿਆਂ ਦੀ, ਸਾਡੇ ਲੋਕਾਂ ਦੀ, ਬਜ਼ੁਰਗਾਂ ਦੀ ਸਿਹਤ ਨਾਲ ਤਾਂ ਖਿਲਵਾੜ ਕਰਦੇ ਹੀ ਕਰਦੇ ਆ, ਜਿਹੜਾ ਉਹਨਾਂ ਦੇ ਬਿਜ਼ਨਸ ਨੂੰ ਵੀ ਬੜਾ ਮੁਤਾਸਰ ਕਰਦੇ ਆ, ਉਹਦੇ ਤੇ ਨੈਗੇਟਿਵ ਇੰਪੈਕਟ ਹੁੰਦਾ। ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ, ਬਿਜ਼ਨਸ ਕਰਨਾ ਚਾਹੁੰਦਾ, ਉਹ ਘਾਟੇ ਵੱਲ ਜਾਂਦਾ। ਜਿਹੜਾ ਕੋਈ ਪਸ਼ੂ ਪਾਲਦਾ, ਇਮਾਨਦਾਰੀ ਨਾਲ ਦੁੱਧ ਵੇਚਣਾ ਚਾਹੁੰਦਾ, ਉਹਨੂੰ ਸਹੀ ਮੁੱਲ ਨਹੀਂ ਮਿਲਦਾ। ਸੋ ਲੋਕ ਵੀ ਬੜੇ ਉਤਸ਼ਾਹਿਤ ਹੋਏ। ਸੋ ਅਸੀਂ ਇੱਕ ਜਿਹੜੀ ਪਬਲਿਸਿਟੀ ਕੈਂਪੇਨ ਵੀ ਚਲਾਈ ਇੱਥੇ ਪਿਛਲੇ 2 ਮਹੀਨਿਆਂ 'ਚ, ਤਾਂ ਕਿ ਜਿਹੜੇ ਮਾੜੇ ਅਨਸਰਾਂ ਨੂੰ ਕੰਨ ਹੋ ਜੇ ਔਰ ਆਮ ਜਿਹੜੇ ਸ਼ਹਿਰੀ ਨੇ, ਸਾਡੇ ਪਿੰਡਾਂ 'ਚ ਵਸਦੇ ਲੋਕ ਨੇ, ਉਹਨਾਂ ਨੂੰ ਇਹ ਲੱਗਣ ਲੱਗੇ ਵੀ ਅਸੀਂ ਸ਼ੁੱਧ ਚੀਜ਼ਾਂ ਲੈਣੀਆਂ, ਉਹਨਾਂ ਨੂੰ ਵਿਸ਼ਵਾਸ ਆਵੇ ਸਰਕਾਰ ਦੀ ਕਾਰਗੁਜ਼ਾਰੀ ਦੇ ਵਿੱਚ। ਤੇ ਇਸੇ ਲੜੀ ਦੇ ਤਹਿਤ ਇੱਕ ਪਹਿਲੇ ਪੜਾਅ 'ਚ ਕਾਰੋਬਾਰ ਛੱਡਣ ਲਈ, ਜਿਹੜਾ ਮਾੜੇ ਬੰਦੇ ਕਾਰੋਬਾਰ ਕਰਦੇ ਆ, ਉਹਨੂੰ ਛੱਡਣ ਲਈ ਬੇਨਤੀ ਕੀਤੀ ਗਈ। ਦੂਜੇ ਪੜਾਅ 'ਚ ਐਕਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ। ਅੱਜ ਇਹ ਦੂਜੇ ਪੜਾਅ ਦੀ ਸ਼ੁਰੂਆਤ ਹੈ, ਜਿਸ ਤਹਿਤ ਮਾੜੇ ਅਨਸਰਾਂ ਤੇ ਸਖਤ ਨਜ਼ਰ ਰੱਖੀ ਜਾ ਰਹੀ ਹੈ। ਔਰ ਮੈਂ ਵਧਾਈ ਦਿੰਦਾ ਸਾਡੇ ਐਸਐਸਪੀ ਸਾਹਿਬ ਨੂੰ ਔਰ ਜਿਹੜਾ ਇੱਥੋਂ ਸਾਡੀ ਐਡਮਿਨਿਸਟ੍ਰੇਸ਼ਨ ਨੂੰ, ਡੀਸੀ ਸਾਹਿਬ ਨੂੰ, ਕਿ ਅੱਜ ਇੱਕ ਸ਼ੱਕੀ ਜਿਹੜਾ ਸਪਲਾਇਰ ਹੈ, ਉਹਦਾ ਮਾਲ ਕੁਛ ਕਨਫਿਸਕੇਟ ਕੀਤਾ ਗਿਆ ਹੈ, ਜਿਹੜਾ ਦੁੱਧ ਔਰ ਦੁੱਧ ਤੋਂ ਬਣੀਆਂ ਹੋਈ ਚੀਜ਼ਾਂ ਜਿਹਦੇ ਵਿੱਚ ਸ਼ਾਮਲ ਨੇ, ਉਹਨਾਂ ਦੀ ਸੈਂਪਲਿੰਗ ਕਰਾਈ ਜਾ ਰਹੀ ਹੈ। ਔਰ ਅਗਰ ਇਹਦੇ ਚੋਂ ਕੁਛ ਤਸੱਲੀ ਬਖਸ਼ ਦੇ ਰਿਜ਼ਲਟ ਨਾ ਆਏ ਤਾਂ ਫਿਰ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਔਰ ਬਾਕੀ ਇਹਦੀ ਹੁਣ ਜਿਹੜੀ ਸੈਂਪਲਿੰਗ ਉਹ ਬੜੀ ਵਧੀਆ ਤਰੀਕੇ ਨਾਲ ਕੀਤੀ ਗਈ, ਉਹਦੇ ਡਬਲ ਡਬਲ ਸੈਂਪਲ ਲਏ ਗਏ। ਇੱਕ ਤਾਂ ਮਹਿਕਮਾ ਲੈ ਕੇ ਜਾਏਗਾ, ਇੱਕ ਸੈਂਪਲ ਅਸੀਂ ਵੀ ਰੱਖਾਂਗੇ, ਅਸੀਂ ਆਪਦੀ ਪ੍ਰਾਈਵੇਟ ਲੈਬਸ ਤੋਂ ਵੀ ਕਰਾਵਾਂਗੇ ਤਾਂ ਕਿ ਇੱਕ ਵਿਸ਼ਵਾਸ, ਭਰੋਸੇਯੋਗਤਾ ਬਣੀ ਰਹੇ। ਔਰ ਇਹ ਐਕਸ਼ਨ ਭਵਿੱਖ ਵਿੱਚ ਵੀ ਜਾਰੀ ਰਹਿਣਗੇ। ਲੇਕਿਨ ਇਹਨਾਂ ਦੇ ਨਾਲ ਸਾਡੇ ਬੱਚਿਆਂ ਦਾ ਜਿਹੜਾ ਸਿਹਤ ਹੈ, ਅਸੀਂ ਉਹਨੂੰ ਸੁਧਾਰਨ ਦੇ ਵਿੱਚ ਆਪਦਾ ਯੋਗਦਾਨ ਪਾਵਾਂਗੇ, ਬਜ਼ੁਰਗਾਂ ਦੀ ਸਿਹਤ ਦਾ ਖਿਆਲ ਰੱਖਾਂਗੇ। ਸੋ ਸਮਾਜ ਦੇ ਵਿੱਚ ਪੋਜ਼ੀਟਿਵਿਟੀ ਵੀ ਆਏਗੀ। ਸਾਡੇ ਜਿਹੜੇ ਸਹੀ ਕੰਮ ਕਰਦੇ ਸਾਡੇ ਕਾਰੋਬਾਰੀ, ਡੇਅਰੀ ਮਾਲਕ, ਸਾਡੇ ਦੁੱਧ ਦਾ ਕੰਮ ਕਰਨ ਵਾਲੇ ਲੋਕ, ਸਾਡੇ ਦੁੱਧ ਉਤਪਾਦਕ, ਉਹਨਾਂ ਦੀ ਆਮਦਨ ਵੀ ਵਧੇਗੀ। ਜਿੱਥੇ ਸਾਡੀ ਸਿਹਤ ਠੀਕ ਹੋਏਗੀ, ਉੱਥੇ ਆਮਦਨ ਵੀ ਵਧੇਗੀ। ਸੋ ਇਹਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਵੀ, ਖਾਸ ਕਰਕੇ ਮੀਡੀਆ ਵਾਲਿਆਂ ਦਾ ਵੀ ਸਾਥ ਚਾਹੁੰਦਾ। ਵੈਸੇ ਤਾਂ ਆਮ ਲੋਕ ਵੀ ਇਨਫੋਰਮੇਸ਼ਨ ਦੇਣ ਲੱਗ ਪਏ ਆ ਕਾਫੀ, ਤੇ ਮੈਂ ਮੀਡੀਆ ਵਾਲਿਆਂ ਦਾ ਸਾਥ ਚਾਹੁੰਦਾ, ਸਾਡੇ ਜਿਹੜੇ ਡੇਅਰੀ ਮਾਲਕ ਹੈ ਉਹਨਾਂ ਦਾ ਵੀ ਸਾਥ ਚਾਹੁੰਦਾ ਕਿ ਕਿਰਪਾ ਕਰਕੇ ਇਸ ਮੁਹਿੰਮ ਨੂੰ ਆਪਾਂ ਕਾਮਯਾਬ ਕਰੀਏ ਤੇ ਅਗਲੇ ਤੀਜੇ ਪੜਾਅ ਦੇ ਵਿੱਚ ਆਪਾਂ ਬਿਲਕੁਲ ਮਤਲਬ ਸ਼ੁੱਧ ਜਿਹੜੀਆਂ ਦੁੱਧ ਦੀਆਂ ਚੀਜ਼ਾਂ, ਮਠਿਆਈਆਂ ਵਗੈਰਾ ਸਾਰੀਆਂ, ਇਹ ਸਾਡੇ ਲੋਕਾਂ ਨੂੰ ਖਵਾਉਣੀਆਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।